ਜਿਹੜੇ ਆਪਣੇ ਕਮਰਿਆਂ ਦੇ ਵਿੱਚ, ਬੰਦ ਕਮਰਿਆਂ ਦੇ ਵਿੱਚ ਖੂਨ ਦੇ ਛਿੱਟੇ ਆ ਜਾਂਦੇ ਨੇ, ਕੱਪੜੇ ਕੱਟੇ ਜਾਂਦੇ ਨੇ, ਜਾਂ ਇਦਾਂ ਦੇ ਹੋਰ ਵੀ ਜੋ ਸਵਾਲ ਜਵਾਬ ਹੈਗੇ ਆਪਣੇ।
ਹਾਂ ਜੀ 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 ਦੇਖੋ ਗੱਲ, ਫਿਰ ਜੇ ਖੂਨ ਆਇਆ ਤਾਂ ਖੂਨ ਕਿਸੇ ਜੀਵ ਜੰਤੂ 'ਚ ਹੀ ਆ ਸਕਦਾ,
ਹੂੰ। ਕਿੱਥੋਂ ਆਇਆ? ਅੱਛਾ।
ਆਪਣੇ ਆਪ ਤਾਂ ਉੱਡ ਕੇ ਹਵਾ 'ਚ ਆਉਣਾ ਨਹੀਂ।
ਹੂੰ।
ਇਸ ਦੁਨੀਆ 'ਚ ਕੋਈ ਭੂਤ ਪ੍ਰੇਤ ਨਹੀਂ ਹੁੰਦਾ। ਫਿਰ ਲੋਕ ਬਾਣੀ ਦੇ ਵੀ ਗੱਲਾਂ ਕਰਨਗੇ ਵੀ ਇੱਥੇ ਆਹ ਲਿਖਿਆ ਤੇ ਗੁਰੂ ਸਾਹਿਬ ਨੇ ਇਹ ਕਿਹਾ, ਕਿਸੇ ਨੇ ਇਹ ਕਿਹਾ, ਉਹ ਗੱਲਾਂ ਕਰਕੇ ਉਲਝਾ ਲੈਣਗੇ ਤੁਹਾਨੂੰ।
ਹੂੰ।
ਪਰ ਅਸੀਂ ਤਾਂ ਇੱਕੋ ਗੱਲ ਮੰਨਦੇ ਵੀ ਭੂਤ ਪ੍ਰੇਤ ਨਹੀਂ ਹੁੰਦਾ।
ਨਹੀਂ ਹੁੰਦਾ ਜੀ।
ਬਾਬਾ ਲੁੱਟਦੇ ਆ ਵੀ ਫਸ ਗਏ ਹੁਣ ਤਾਂ, ਸਰੀਰਕ ਸ਼ੋਸ਼ਣ ਵੀ ਕਰਦੇ ਆ, ਪੈਸੇ ਦਾ ਸ਼ੋਸ਼ਣ ਵੀ ਕਰਦੇ ਆ, ਹਨਾ ਕਰਦੇ ਆ ਉਹ ਵੀ ਹੁਣ ਤਾਂ ਫਸ ਗਏ, ਉਹ ਵਿਚਾਰੇ ਨਾ ਬੋਲ ਸਕਦੇ ਨਾ ਕਿਸੇ ਨੂੰ ਦੱਸ ਸਕਦੇ, ਬਲੈਕਮੇਲ ਕਰਦੇ ਆ ਉਹ।
ਹੂੰ। ਹਾਂ, ਸੱਚ। ਹੂੰ। ਹਾਂ।
ਮਾਨਸਿਕਤਾ ਸਮਝ ਕੇ ਉਹਦੇ ਮੈਂਟਲ ਲੈਵਲ ਤੇ ਪਹੁੰਚਣਾ ਪੈਂਦਾ ਵੀ ਇਹਦਾ ਧਰਮ 'ਚ ਕਿੰਨਾ ਕੁ ਵਿਸ਼ਵਾਸ ਹੈ, ਅੰਧ ਵਿਸ਼ਵਾਸੀ ਕਿੰਨੀ ਕੁ ਹੈ, ਕਿਹੜੇ ਬਾਬੇ ਨੂੰ ਮੰਨਦੀ ਹੈ। ਜੇ ਸਾਰੀ ਫੈਮਿਲੀ ਨਾਲ ਇਕੱਲੇ ਇਕੱਲੇ ਮੈਂਬਰ ਨਾਲ ਬੰਦ ਕਮਰੇ 'ਚ ਬੈਠ ਕੇ ਕੋਈ ਵੀ ਪੜ੍ਹਿਆ ਲਿਖਿਆ ਬੰਦਾ ਗੱਲ ਕਰੇਗਾ, ਜਿਹੜਾ ਆਪ ਅੰਧ ਵਿਸ਼ਵਾਸੀ ਨਾ ਹੋਵੇ, ਜਿਹਨੂੰ ਆਪ ਅਕਲ ਹੋਵੇ, ਤਾਂ ਉਹ ਸਾਰੇ ਟੱਬਰ ਨਾਲ ਇਕੱਲਾ ਇਕੱਲਾ ਜੇ ਪੰਜ ਪੰਜ ਦਸ ਦਸ ਮਿੰਟ ਗੱਲ ਕਰੇ ਤਾਂ ਸਿਰੇ ਤੱਕ ਪਹੁੰਚ ਜਾਏਗਾ ਵੀ ਕੌਣ ਬੰਦਾ ਜਾਣਬੁੱਝ ਕੇ ਅੱਗ ਲਗਾਉਂਦਾ, ਕੌਣ ਬੰਦਾ ਕੱਪੜੇ ਕੱਟਦਾ, ਕੌਣ ਬੰਦਾ ਖੂਨ ਦੇ ਛਿੱਟੇ ਦਿੰਦਾ, ਇਹਦਾ ਮਕਸਦ ਕੀ ਹੈ।
ਹੂੰ। ਜਿਹੜੇ ਆਪਣੇ ਕਮਰਿਆਂ ਦੇ ਵਿੱਚ, ਬੰਦ ਕਮਰਿਆਂ ਦੇ ਵਿੱਚ ਖੂਨ ਦੇ ਛਿੱਟੇ ਆ ਜਾਂਦੇ ਨੇ, ਕੱਪੜੇ ਕੱਟੇ ਜਾਂਦੇ ਨੇ, ਜਾਂ ਇਦਾਂ ਦੇ ਹੋਰ ਵੀ ਜੋ ਸਵਾਲ ਜਵਾਬ ਹੈਗੇ ਆਪਣੇ।
ਹਾਂ ਜੀ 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 ਦੇਖੋ ਏਦਾਂ, ਪਹਿਲੀ ਗੱਲ ਤਾਂ ਇਸ ਦੁਨੀਆ 'ਚ ਕੋਈ ਭੂਤ ਪ੍ਰੇਤ ਨਹੀਂ ਹੁੰਦਾ। ਫਿਰ ਲੋਕ ਬਾਣੀ ਦੇ ਵੀ ਗੱਲਾਂ ਕਰਨਗੇ ਵੀ ਇੱਥੇ ਆਹ ਲਿਖਿਆ ਤੇ ਗੁਰੂ ਸਾਹਿਬ ਨੇ ਇਹ ਕਿਹਾ, ਕਿਸੇ ਨੇ ਇਹ ਕਿਹਾ, ਉਹ ਗੱਲਾਂ ਕਰਕੇ ਉਲਝਾ ਲੈਣਗੇ ਤੁਹਾਨੂੰ।
ਹੂੰ।
ਪਰ ਅਸੀਂ ਤਾਂ ਇੱਕੋ ਗੱਲ ਮੰਨਦੇ ਵੀ ਭੂਤ ਪ੍ਰੇਤ ਨਹੀਂ ਹੁੰਦਾ, ਐਦਾਂ ਕੋਈ ਭਟਕੀ ਹੋਈ ਆਤਮਾ ਨਹੀਂ ਹੁੰਦੀ।
ਨਹੀਂ ਹੁੰਦਾ।
ਮੈਂ ਉਹ ਸਾਇੰਟੀਫਿਕ ਦੱਸ ਬੈਠਾ ਤੁਹਾਨੂੰ ਸੌਫਟਵੇਅਰ ਦੀ ਗੱਲ। ਫਿਰ ਜੇ ਖੂਨ ਆਇਆ ਤਾਂ ਖੂਨ ਕਿਸੇ ਜੀਵ ਜੰਤੂ 'ਚ ਹੀ ਆ ਸਕਦਾ,
ਹੂੰ। ਕਿੱਥੋਂ ਆਇਆ? ਅੱਛਾ।
ਆਪਣੇ ਆਪ ਤਾਂ ਉੱਡ ਕੇ ਹਵਾ 'ਚ ਆਉਣਾ ਨਹੀਂ।
ਹੂੰ।
ਤਾਂ ਜੀਵ ਜੰਤੂ ਕਿਹੜਾ ਹੋ ਸਕਦਾ? ਜੇ ਤੁਹਾਡਾ ਘਰ ਖੁੱਲ੍ਹਾ ਏ, ਵਿਹੜਾ ਏ, ਹੋ ਸਕਦਾ ਕੋਈ ਕਾਂ ਕੋਈ ਇੱਲ ਉੱਪਰੋਂ ਕਿਸੇ ਆਪਣੇ ਸ਼ਿਕਾਰ ਨੂੰ ਲੈ ਕੇ ਉੱਡ ਰਿਹਾ, ਉਹ ਵੀ ਤਾਂ ਗਿਰ ਸਕਦਾ।
ਚਿੜੀਆਂ। ਹੂੰ।
ਫਿਰ ਜੇ ਉੜੇਗਾ ਉਹ ਥੋੜ੍ਹਾ ਦਿਮਾਗ ਲਾਉਣਾ ਪੈਂਦਾ ਵੀ ਛੱਤ 'ਤੇ ਵੀ ਗਿਰਿਆ, ਵਿਹੜੇ 'ਚ ਵੀ ਡਿੱਗਿਆ ਤੇ ਕਿੱਥੇ ਵੀ ਡਿੱਗਿਆ। ਜੇ ਕਮਰਾ ਹੀ ਬੰਦ ਹੈ
ਹੂੰ। ਹੂੰ।
ਤੇ ਕੋਠਾ ਕੱਚਾ ਹੈ, ਫਿਰ ਕੋਈ ਚੂਹਾ ਵੀ ਤਾਂ ਕੋਈ ਆ ਸਕਦਾ, ਕੋਈ ਹੋਰ ਜਾਨਵਰ ਵੀ ਆ ਸਕਦਾ।
ਹੂੰ।
ਜੇ ਜਮਾਂ ਹੀ ਕੋਈ ਬੰਦ ਹੈ ਫਿਰ ਦੇਖਣਾ ਪਊਗਾ ਕਿੱਥੋਂ ਆਇਆ।
ਕਈਆਂ ਦੇ ਬਾਰ-ਬਾਰ ਹੁੰਦਾ ਉਹ ਜਗ੍ਹਾ ਤੇ।
ਹਾਂ, ਇੱਕ ਵੀ ਐਦਾਂ ਤਾਂ ਨਹੀਂ ਗਿਰਿਆ, ਫਿਰ ਆ ਗਿਆ, ਜੇ ਨਹੀਂ ਐਦਾਂ ਡਿੱਗਿਆ ਕੋਈ ਜਾਣ ਕੇ ਤਾਂ ਨਹੀਂ ਸੁੱਟਦਾ, ਜਾਣ ਬੁੱਝ ਕੇ ਡਰਾਮੇ ਤਾਂ ਨਹੀਂ ਕਰ ਰਿਹਾ।
ਹੂੰ।
ਫਿਰ ਜਾਣ ਬੁੱਝ ਕੇ ਡਰਾਮੇ ਕਿਉਂ ਕਰੂ, ਇਹ ਵੀ ਹੁੰਦੀ ਗੱਲ। ਫਿਰ ਡਰਾਮੇ ਕਰਨ ਦਾ ਕਿਸੇ ਨੂੰ ਫਾਇਦਾ ਵੀ ਹੈ।
ਹੂੰ।
ਤੇ ਐਦਾਂ ਦੇ ਕੇਸਾਂ 'ਚ ਜਦੋਂ ਕੋਈ ਕਹਿੰਦਾ ਮੇਰੇ ਘਰ ਦੇ ਵਿੱਚ ਆਹ ਨੂੰਹ ਤੰਗ ਹੈ, ਆਹ ਕੁੜੀ ਤੰਗ ਹੈ, ਆਹ ਬੇਬੇ ਤੰਗ ਹੈ, ਆਹ ਤਾਈ ਤੰਗ ਹੈ, ਇਹਨੂੰ ਕਸਰ ਹੁੰਦੀ ਹੈ, ਆਹ ਗਵਾਂਢੀ ਤੰਗ ਹੈ, ਇਹਦਾ ਮਤਲਬ ਫਿਰ ਸਿੱਧਾ ਹੀ ਸ਼ੱਕ ਜਾਂਦਾ ਵੀ
ਗਵਾਂਢੀ ਕੋਈ।
ਆਹੀ ਖੂਨ ਸਿੱਟਦਾ। ਹੁਣ ਜਾਣ ਬੁੱਝ ਕੇ ਸੁੱਟਦਾ ਜਾਂ ਆਪ ਆਂਦਾ, ਉਹ ਖੂਨ ਹੈ ਕਿ ਰੰਗ ਹੈ?
ਕੱਪ- ਕੱਪੜਿਆਂ ਨੂੰ ਅੱਗ ਲੱਗਣੀ ਵੀ ਇਹੀ ਚੀਜ਼।
ਹਾਂ, ਮੈਂ ਮੈਂ ਖੂਨ ਦੀ ਗੱਲ ਹੈ ਵੀ ਖੂਨ ਹੈ ਕਿ ਜਾਂ ਰੰਗ ਹੈ, ਉਹ ਫਿਰ ਇਨਵੈਸਟੀਗੇਸ਼ਨ ਕਰਨੀ ਪੈਂਦੀ ਹੈ। ਜੇ ਸਾਰੀ ਫੈਮਿਲੀ ਨਾਲ, ਇਕੱਲੇ ਇਕੱਲੇ ਮੈਂਬਰ ਨਾਲ ਬੰਦ ਕਮਰੇ 'ਚ ਬੈਠ ਕੇ ਕੋਈ ਵੀ ਪੜ੍ਹਿਆ ਲਿਖਿਆ ਬੰਦਾ ਗੱਲ ਕਰੇਗਾ, ਜਿਹੜਾ ਆਪ ਅੰਧ ਵਿਸ਼ਵਾਸੀ ਨਾ ਹੋਵੇ, ਜਿਹਨੂੰ ਆਪ ਅਕਲ ਹੋਵੇ, ਤਾਂ ਉਹ ਸਾਰੇ ਟੱਬਰ ਨਾਲ ਇਕੱਲਾ ਇਕੱਲਾ ਜੇ ਪੰਜ ਪੰਜ ਦਸ ਦਸ ਮਿੰਟ ਗੱਲ ਕਰੇ ਤਾਂ ਸਿਰੇ ਤੱਕ ਪਹੁੰਚ ਜਾਏਗਾ ਵੀ ਕੌਣ ਬੰਦਾ ਜਾਣ ਬੁੱਝ ਕੇ ਅੱਗ ਲਗਾਉਂਦਾ, ਕੌਣ ਬੰਦਾ ਕੱਪੜੇ ਕੱਟਦਾ, ਕੌਣ ਬੰਦਾ ਖੂਨ ਦੇ ਛਿੱਟੇ ਦਿੰਦਾ, ਇਹਦਾ ਮਕਸਦ ਕੀ ਹੈ।
ਹੂੰ। ਪਿੱਛੇ ਜੇ ਨਾ ਵੀਡੀਓ ਖਾਸੀ ਮਸ਼ਹੂਰ ਹੋਈ ਸੀ, ਨੈਸ਼ਨਲ ਮੀਡੀਆ ਤੇ ਚੈਨਲਾਂ ਤੇ ਵੀ ਆਈ ਸੀ, ਕੋ- ਕੋਈ ਏਰੀਆ ਦਾ, ਚਲੋ ਆਪਾਂ ਨਾਂ ਕਾਹਨੂੰ ਲੈਣਾ, ਤੇ ਉਹ ਉਹਨਾਂ ਦੇ ਮਤਲਬ ਅੱਗ ਲੱਗ ਜਾਂਦੀ ਸੀ ਘਰੇ ਅੰਦਰ, ਉਹ ਕਹਿੰਦੇ ਸੀ ਬੰਦ ਵੀ ਹੁੰਦਾ ਸੀ ਸਾਡੇ ਤਾਂ ਵੀ ਅੱਗ ਲੱਗਦੀ, ਉਹ ਕੀ ਚੀਜ਼?
ਜੀ ਹੂੰ ਜੀ ਐਦਾਂ ਦੇ ਐਦਾਂ ਦੇ ਮੇਰੇ ਵਰਗੇ ਸੈਂਕੜੇ ਲੋਕ ਆ ਪੰਜਾਬ 'ਚ ਜਿਨ੍ਹਾਂ ਨੇ ਹਜ਼ਾਰਾਂ ਕੇਸ ਠੀਕ ਕੀਤੇ ਆ, ਦਰਜਨਾਂ ਕੇਸ ਤਾਂ ਮੈਂ ਵੀ ਠੀਕ ਕੀਤੇ ਆ।
ਹੂੰ
ਅਸੀਂ ਤਾਂ ਫਿਰ ਇਹ ਲੱਭਦੇ ਆ ਵੀ ਅੱਗ ਲਗਾਉਣ ਵਾਸਤੇ ਮਾਚਸ ਦੀ ਲੋੜ ਹੈ, ਮਾਚਸ ਚੱਕਣ ਵਾਸਤੇ ਕਿਸੇ ਬੰਦੇ ਦੀ ਲੋੜ ਹੈ, ਉਸ ਬੰਦੇ ਦੇ ਹੱਥ ਲੱਗੇ ਹੋਏ ਆ, ਕਿਹੜੇ ਬੰਦੇ ਦੇ ਹੱਥ ਇਸ ਮਾਚਸ ਤੱਕ ਪਹੁੰਚੇਗਾ।
ਹੂੰ
ਐਗਜ਼ਾਮਪਲ ਦਿੰਦਾ, ਇੱਕ ਸੱਚਾ ਕੇਸ ਹੈ ਚੰਡੀਗੜ੍ਹ ਦਾ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਮੈਂ, ਮੇਰੀ ਘਰਵਾਲੀ ਤੇ ਮੇਰੀ ਪਤਨੀ ਵੀ ਇਹਦਾ ਸ਼ੌਂਕ ਰੱਖਦੀ ਹੈ ਤੇ ਹੋਰ ਕੁਝ ਲੋਕ ਅਸੀਂ ਚਲੇ ਗਏ ਚੰਡੀਗੜ੍ਹ 'ਚ।
ਜੀ।
ਕੁੜੀ ਹਰਿਆਣੇ ਤੋਂ ਆਈ ਸੀ, ਉਹਦੇ ਬੱਚਾ ਹੋਣਾ ਸੀ, ਚੰਡੀਗੜ੍ਹ ਪੀਜੀਆਈ 'ਚ ਸੋਲਾਂ ਸੈਕਟਰ ਉਹਦੇ ਇਲਾਜ ਹੋਣਾ ਸੀ। ਗਵਾਂਢੀ ਸਰਕਾਰੀ ਨੌਕਰੀ ਕਰਦੇ ਆ, ਚੰਡੀਗੜ੍ਹ ਦੇ ਇੱਕ ਸੈਕਟਰ ਦੀ ਗੱਲ ਹੈ, ਮੈਂ ਦੱਸਣਾ ਨਹੀਂ। ਉਹ ਕਹਿੰਦੇ ਯਾਰ ਕੁੜੀ ਦੇ ਪਾਏ ਹੋਏ ਕੱਪੜੇ ਨੂੰ ਅੱਗ ਲੱਗ ਜਾਂਦੀ ਹੈ, ਪਾਏ ਹੋਏ ਕੱਪੜਿਆਂ ਨੂੰ, ਬਿਸਤਰੇ ਨੂੰ ਅੱਗ ਲੱਗ ਜਾਂਦੀ ਹੈ।
ਅੱਛਾ, ਪਾਏ ਹੋਇਆਂ ਨੂੰ। ਅੱਛਾ। ਹੂੰ
ਹੁਣ ਅਸੀਂ ਤਾਂ ਮੰਨਦੇ ਨਹੀਂ ਇਹਨਾਂ ਗੱਲਾਂ ਨੂੰ।
ਹੂੰ
ਉਹ ਬੰਦਾ ਸਾਨੂੰ ਮਾੜਾ ਮੋਟਾ ਜਾਣਦਾ, ਕਹਿੰਦਾ ਤੁਸੀਂ ਕਹਿੰਦੇ ਮੰਨਦੇ ਨਹੀਂ, ਆਹ ਤਾਂ ਅੱਗ ਲੱਗੀ ਜਾਂਦੀ, ਆਓ ਤਾਂ ਦੇਖੋ। ਮੈਂ ਕਿਹਾ ਘਰ ਦੇ ਮੁਖੀ ਤੋਂ ਚਿੱਠੀ ਲਿਖਾ ਕੇ ਲਿਆ ਦੇ ਵੀ ਹਾਂ ਆਪਣੀ ਮਰਜ਼ੀ ਨਾਲ ਬੁਲਾ ਰਹੇ ਹਾਂ, ਕਿਉਂਕਿ ਸਾਨੂੰ ਕੱਲ੍ਹ ਨੂੰ ਸਾਡੇ ਤੇ ਕੋਈ ਆਰੋਪ ਲਾ ਸਕਦੀ ਕੋਈ ਔਰਤ, ਹਨਾ। ਤੇ ਉਹ 'ਚ ਫਿਰ ਮੈਨੂੰ ਸ਼ੌਂਕ ਆ ਥੋੜ੍ਹੇ ਗੱਲਾਂ ਕਰਨ ਦਾ।
ਜੀ।
ਅਸੀਂ ਪੰਜ ਸੱਤ ਬੰਦੇ ਦੀ ਟੀਮ ਗਈ, ਸਾਰੀ ਟੀਮ ਅੱਗੇ ਭੇਜ ਦਿੱਤੀ ਵੀ ਜਾਓ ਤੁਸੀਂ। ਸਰਕਾਰੀ ਘਰ ਸੀਗਾ, ਦੋ ਤਿੰਨ ਕਮਰੇ ਸੀ ਪਿੱਛੇ, ਜਿੱਦਾਂ ਸਰਵੈਂਟ ਕੁਆਟਰ ਹੁੰਦੇ ਉਹ ਸੀਗੇ, ਕੁੜੀ ਵਿਚਾਰੀ ਉੱਥੇ ਪਈ ਸੀ ਉਹ। ਹੁਣ ਹਿਊਮਨ ਸਾਈਕੋਲੋਜੀ ਸਮਝਣੀ ਪੈਂਦੀ ਹੈ। ਮੈਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਜ਼ਿਆਦਾ ਟਾਈਮ ਦਿੰਦਾ, ਇਸ ਕਰਕੇ ਜ਼ਿਆਦਾ ਤਜਰਬੇ ਹੋ ਜਾਂਦੇ। ਮੈਂ ਸਾਰੇ ਬੰਦੇ ਜਦੋਂ ਭੇਜ ਦਿੱਤੇ ਤਾਂ ਮੈਂ ਪੰਜਾਂ ਕੁ ਮਿੰਟ ਬਾਅਦ ਗਿਆ। ਮੈਂ ਪੰਜਾਂ ਕੁ ਮਿੰਟਾਂ ਬਾਅਦ ਮੈਂ ਜਿੱਦਾਂ ਧਾਰਮਿਕ ਸਥਾਨ 'ਤੇ ਜਾਂਦੇ ਜੁੱਤੀ ਉਤਾਰੀ, ਜਰਾਬਾਂ ਉਤਾਰੀਆਂ, ਹੱਥ ਧੋਏ, ਤੇ ਕੁੜੀ ਜਿਹੜੀ ਮਰੀਜ਼ ਸੀ ਜਿਹਦੇ ਕੱਪੜੇ ਨੂੰ ਅੱਗ ਲੱਗਦੀ ਸੀ, ਸਾਡੇ ਬੰਦੇ ਬੈਠ ਕੇ ਗੱਲਾਂ ਕਰਨ ਲੱਗ ਪਏ।
ਹੂੰ
punjabi 'ਚ ਗੱਲ, ਮੈਂ ਭਾਈ ਬੀਬਾ ਮੈਨੂੰ ਐਵੇਂ ਨਾ ਸਮਝੀ, ਸਾਨੂੰ ਗੁਰੂ ਸਾਹਿਬ ਨੇ ਵਰ ਦਿੱਤਾ ਹੋਇਆ, ਮੈਂ ਇਸ ਡੇਰੇ ਦਾ ਭਗਤ ਹਾਂ, ਬੜੀ ਤਪੱਸਿਆ ਕੀਤੀ ਮੇਰੇ ਖਾਨਦਾਨ ਨੇ ਪੀੜ੍ਹੀਆਂ 'ਚ, ਮੈਂ ਸਾਰਾ ਕੁਝ ਜਾਣ ਲੈਂਦਾ।
ਹੂੰ ਹੂੰ
ਉਦੋਂ ਫਿਰ ਕੈਮੀਕਲ ਟ੍ਰਿਕ ਆਉਂਦੇ ਆ, ਕੋਈ ਜਾਦੂ ਦੇ ਟ੍ਰਿਕ ਆਉਂਦੇ ਆ, ਬੰਦੇ ਦਾ ਮੈਂਟਲ ਲੈਵਲ ਸਮਝ ਕੇ ਉਹਨੂੰ ਉੱਦਾਂ ਟ੍ਰਿਕ ਦੇਖਿਆ ਆਪਣੇ 'ਚ ਭਰੋਸਾ ਜਿਤਾਉਣਾ। ਜਿੱਦਾਂ ਕੋਈ ਕਹਿੰਦਾ ਮੇਰੇ ਸਤਸੰਗ ਸੁਣ ਲੈ, ਹੁਣ ਮੈਂ ਸਤਸੰਗ ਥੋੜ੍ਹੀ ਸੁਣਾਣੇ ਆਨੇ ਲੰਬੇ, ਉਹ ਕੋਈ ਕੋਈ ਟ੍ਰਿਕ ਦਿਖਾ ਕੇ ਉਹਦਾ ਵਿਸ਼ਵਾਸ ਜਿੱਤ ਲੈਣਾ ਤਾਂ ਕਿ ਮਰੀਜ਼ ਨੂੰ ਲੱਗੇ ਵੀ ਇਹ ਸੱਚੀ ਕੋਈ ਨਾ ਕੋਈ ਜਾਣਦਾ, ਹਨਾ।
ਹੂੰ
ਤੇ ਫਿਰ ਮੈਂ ਕਿਹਾ ਅੱਖਾਂ ਬੰਦ ਕਰਕੇ, ਵੀ ਹੈ ਤਾਂ ਤੇਰੇ ਜਿੰਨ ਹੈ, ਕਿਉਂਕਿ ਸੁਣ ਲਈ ਸੀ ਪਹਿਲਾਂ ਰਿਸ਼ਤੇਦਾਰਾਂ ਕੋਲ ਵੀ ਹਾਂ ਜਿੰਨ ਦੀ ਗੱਲ ਹੈ, ਅੱਗ ਵੀ ਤੇਰੇ ਲੱਗਦੀ ਹੈ। ਮੈਂ ਅੱਖਾਂ ਬੰਦ ਕਰਕੇ ਮੈਂ ਕਿਹਾ ਮੈਂ ਆਪਣੇ ਗੁਰੂ ਸਾਹਿਬ ਨੂੰ ਪੁੱਛਦਾ ਵੀ ਅੱਗ ਤੇਰੇ ਘਰ ਕਿੱਥੋਂ ਆਉਂਦੀ। ਮੈਂ ਅੱਖਾਂ ਬੰਦ ਕੀਤੀਆਂ, ਮੈਂ ਕਿਹਾ ਮੇਰੇ ਗੁਰੂ ਸਾਹਿਬ ਦੱਸਦੇ ਆ ਤੇਰੇ ਨਾਲ ਦੇ ਕਮਰੇ 'ਚ ਇੱਕ ਸੰਤੋਸ਼ੀ ਮਾਤਾ ਦੀ ਫੋਟੋ ਆ, ਉੱਥੇ ਜੋਤ ਜਗਦੀ ਹੈ ਦੇਸੀ ਘਿਓ ਦੀ, ਉੱਤੇ ਇੱਕ ਮਾਚਿਸ ਪਈ ਹੈ, ਜਿਹੜਾ ਤੇਰੇ ਜਿੰਨ ਹੈ ਉਹ 'ਚ ਮਾਚਿਸ ਨਾਲ ਅੱਗ ਲਗਾਉਂਦਾ। ਹੁਣ ਬੰਦਾ ਇੱਥੇ ਹੈਰਾਨ ਹੋ ਜਾਂਦਾ ਵੀ ਹੁਣ ਤਾਂ ਆਇਆ ਦੋ ਚਾਰ ਮਿੰਟ ਪਹਿਲਾਂ ਮੇਰੇ ਘਰੇ, ਇਹਨੂੰ ਕਿਵੇਂ ਪਤਾ ਕਿ ਨਾਲ ਦੇ ਕਮਰੇ 'ਚ ਸੰਤੋਸ਼ੀ ਮਾਤਾ ਦੀ ਫੋਟੋ ਹੈ ਤੇ ਉੱਤੇ ਜੋਤ ਜਗਦੀ ਹੈ। ਅਗਲਾ ਸੋਚੇਗਾ ਨਾ ਕਿਵੇਂ ਪਤਾ ਲੱਗਿਆ।
ਕਿਵੇਂ ਪਤਾ ਲੱਗਿਆ ਜੀ ਤੁਹਾਨੂੰ?
ਉਹ ਅਸੀਂ ਜਿੱਦਾਂ ਐਕਸਰੇ ਕਰਦੇ ਹੁੰਦੇ ਵਾ, ਪਹਿਲਾਂ ਪੰਦਰਾਂ ਸਕਿੰਟ ਅਸੀਂ ਨਾ ਅਸੀਂ ਨਿਗਾਹ ਮਾਰਦੇ ਹਾਂ ਇਹਦੇ, ਹਾਂ ਲੰਘਦੇ ਕਮਰਿਆਂ 'ਚੋਂ ਬੰਦੇ ਦੀ ਗਲ ਵੱਲ ਦੇਖੀ ਇਹਨੇ ਤਵੀਤ ਪਾਇਆ, ਇਹਨੇ ਧਾਗਾ ਬੰਨਿਆ ਤੇ ਖੰਮਣੀ ਬੰਨੀ ਹੈ, ਜਾਂ ਕਿਸੇ ਬਾਬੇ ਦਾ ਕੀਤਾ ਹੋਇਆ ਬੰਨਿਆ, ਇਹਨੇ ਅੰਗੂਠੀ ਕਿਹੜੀ ਪਾਈ ਹੈ, ਇਹਨੇ ਮੁੰਗਾ ਪਾਇਆ ਕਿ ਹੀਰਾ ਪਾਇਆ ਕਿ ਪੰਨਾ ਪਾਇਆ, ਪਤਾ ਲੱਗ ਜਾਂਦਾ ਵੀ ਇਹ ਜੋਤਿਸ਼ ਵਿੱਦਿਆ ਵਿਸ਼ਵਾਸ ਕਰਦਾ।
ਲੰਘਦੇ ਲੰਘਦੇ ਕਮਰਿਆਂ 'ਚ
ਇੱਥੇ ਤਵੀਜ਼ ਪਾਇਆ ਬਾਬੇ ਕੋਲ ਜਾਂਦਾ, ਇੱਥੇ ਧਾਗਾ ਬੰਨਿਆ ਪਾਠ ਪੂਜਾ ਕਰਕੇ ਉਹ ਧਾਗਾ ਜਿਹਾ ਬੰਨ੍ਹ ਦਿੰਦੇ ਆ, ਇਹ ਪਤਾ ਲੱਗ ਜਾਂਦਾ ਇਹਦੇ ਘਰੇ ਫੋਟੋ ਕਿਹਦੀ ਲੱਗੀ ਹੈ, ਧਾਰਮਿਕ ਗੁਰੂ ਦੀ ਕਿਹਦੀ ਲੱਗੀ ਹੈ, ਈਸਾ ਮਸੀਹ ਦੀ ਲੱਗੀ ਹੈ, ਕ੍ਰਿਸਚਨ ਹੈ ਕਿ ਹਿੰਦੂ ਦੇਵੀ ਦੇਵਤੇ ਲੱਗੀ ਹੈ, ਇਹ ਹਨਾ ਲੱਗ ਜਾਂਦਾ ਪਤਾ।
ਜੇ ਸਾਰਿਆਂ ਦੀ ਲੱਗੀ ਹੋਵੇ ਫੇਰ?
ਉਹ ਉਹ ਪਤਾ ਲੱਗਦਾ ਤੇ ਸਿਰੇ ਦੇ ਅੰਧ ਵਿਸ਼ਵਾਸੀ ਹੈ, ਇਹਨਾਂ ਨਾਲ ਭਰੋਸਾ ਨਹੀਂ। ਉਹਦੇ ਨਾਲ ਕੀ ਹੈ ਨਾ, ਉਹ ਜਦੋਂ ਆਪਾਂ ਦੇਖਦੇ ਹਾਂ ਤਾਂ ਅੰਦਾਜ਼ਾ ਲੱਗ ਜਾਂਦਾ, ਠੀਕ ਹੈ ਨਾ।
ਹੂੰ
ਫਿਰ ਇਹ ਨੰਗੇ ਪੈਰ ਜਾਂਦੇ ਆ ਇਹਦੇ ਘਰੇ, ਜੁੱਤੀ ਖੋਲ ਕੇ ਜਾਂਦੇ ਕਿ ਨਹੀਂ ਜਾਂਦੇ, ਇਹਦੇ ਪਾਠ ਪੂਜਾ ਤੇ ਚੱਲਦੀ, ਕਿਸੇ ਨੇ ਚਿਰਾਗ ਤਾਂ ਨਹੀਂ ਬਾਲਿਆ ਹੈ, ਕਿਸੇ ਨੇ ਕੋਈ ਆਪਣਾ ਕੋਈ ਧਾਰਮਿਕ ਗ੍ਰੰਥ ਜਾਂ ਕੋਈ ਇੱਦਾਂ ਤਾਂ ਨਹੀਂ ਲਿਖਿਆ ਹੋਇਆ, ਉਹਦੀ ਪਾਠ ਪੂਜਾ ਨਹੀਂ ਕਰਦੇ, ਸਾਰਾ ਕੁਝ ਪੰਜ ਸੱਤ ਮਿੰਟ ਪਤਾ ਲੱਗਦਾ। ਛੋਟੇ ਘਰੇ ਤਾਂ ਪਤਾ ਲੱਗਦਾ, ਦੋ ਚਾਰ ਕਮਰੇ ਹੁੰਦੇ ਆਪਣੇ ਹੈ ਨਾ ਜਿੱਦਾਂ। ਫਿਰ ਨਾਲ ਲੱਗਦੀ ਜਦੋਂ ਜਾਂਦੇ ਆ ਉਹ ਕੁੜੀ ਦੇ ਕਮਰੇ ਵੜਨ ਲੱਗੇ, ਸਾਹਮਣੇ ਖੱਬੇ ਪਾਸੇ ਕੁੜੀ ਦਾ ਕਮਰਾ ਹੈ, ਸੱਜੇ ਪਾਸੇ ਉੱਧਰ ਹੈ, ਤੇ ਉਹ ਤੋਂ ਸਾਹਮਣੇ ਜਿੱਦਾਂ ਸੈਲਫ ਤੇ ਪਈ ਹੈ ਮਾਤਾ ਦੀ ਫੋਟੋ, ਜੋਤ ਵੀ ਜਗਦੀ ਹੈ, ਪਤਾ ਹੀ ਹੈ। ਅਗਲਾ ਸੋਚ ਲੈਂਦਾ ਵੀ ਇਹਨੂੰ ਕਿਵੇਂ ਪਤਾ ਲੱਗਿਆ। ਹੁਣ ਗੱਲ ਆ ਗਈ ਵੀ ਮਰੀਜ਼ ਕਿਵੇਂ ਫੜੀਦਾ, ਕਿਉਂਕਿ ਅਸੀਂ ਤਾਂ ਪਤਾ ਵੀ ਕੋਈ ਜਿੰਨੇ ਨਹੀਂ ਹੁੰਦਾ, ਕੋਈ ਭੂਤ ਅੱਗ ਨਹੀਂ ਲਾਉਂਦਾ ਇੱਦਾਂ, ਬੰਦਾ ਹੀ ਲਾਉਂਦਾ, ਬੰਦਾ ਹੀ ਲਾਉਂਦਾ। ਬੰਦਾ ਕਿਉਂ ਲਾਉਂਦਾ ਲੱਭਣਾ ਪੈਂਦਾ, ਉਹ ਲੱਭਣ ਦੀ ਮੈਂ ਕਹਾਣੀ ਦੱਸਦਾ, ਇਹਦੇ ਦਰਜਣਾ ਨਹੀਂ, ਕਈ ਦਰਜਨ ਕੇਸ ਆਪਾਂ ਠੀਕ ਕੀਤੇ, ਸੈਂਕੜੇ ਕਹਿ ਸਕਦੇ ਹਾਂ। ਮੈਂ ਕਿਹਾ ਜੀ ਮੇਰੇ ਗੁਰੂ ਸਾਹਿਬ ਨੇ ਦੱਸਿਆ ਵੀ ਜਿੰਨ ਜਿਹੜਾ ਉਹ ਤੇਰੇ ਸਰੀਰ 'ਚ ਵੜਦਾ ਤੇ ਤੇਰਾ ਸਰੀਰ ਨੂੰ ਚੱਕ ਕੇ ਲੈ ਕੇ ਜਾਂਦਾ ਉੱਥੇ ਤੋਰ ਕੇ, ਤੈਨੂੰ ਪਤਾ ਵੀ ਨਹੀਂ ਲੱਗਦਾ।
ਹੂੰ
ਉੱਥੋਂ ਮਾਚਿਸ ਲੈ ਕੇ ਆਇਆ, ਤੈਨੂੰ ਨਹੀਂ ਪਤਾ ਬੀਬੀ, ਉਹ ਤੂੰ ਇੱਥੇ ਆ ਕੇ ਲੇਟ ਗਈ ਤੇ ਤੂੰ ਆਪਣੇ ਕੱਪੜੇ ਨੂੰ ਅੱਗ ਲਾਈ ਹੈ, ਪਰ ਤੈਨੂੰ ਹੋਸ਼ ਹੈ ਨਹੀਂ, ਇਹ ਜਿੰਨ ਨੇ ਲਾਈ ਹੈ, ਤੂੰ ਨਹੀਂ ਲਾਈ, ਦੋਸ਼ੀ ਤੂੰ ਨਹੀਂ, ਜਿੰਨ ਦੋਸ਼ੀ ਹੈ। ਇਹ ਮੇਰੇ ਗੁਰੂ ਸਾਹਿਬ ਨੇ ਦੱਸਿਆ। ਹੁਣ ਅਗਲੀ ਨੂੰ ਮੈਨੂੰ ਤਾਂ ਪਤਾ ਵੀ ਉਹਨੇ ਆਪ ਹੀ ਲਾਈ ਹੋਏਗੀ, ਤੇ ਹੁਣ ਨਾ ਤਾਂ ਨਾ ਕਰ ਸਕਦੇ। ਨਾਲ ਹੋਰ ਟ੍ਰਿਕ ਦਿਖਾ ਕੇ ਡਰਾਤਾ ਵੀ ਜੇ ਝੂਠ ਬੋਲੇ ਤੇਰੇ ਪਰਿਵਾਰ ਜਿਹੜਾ ਸਭ ਤੋਂ ਪਿਆਰਾ ਬੰਦਾ ਹੈ, ਉਹਦੀ ਮਾਂ ਸੀ, ਬਾਪ ਦੀ ਉਹਦੀ ਮੌਤ ਹੋ ਗਈ ਸੀ, ਵੀ ਪੁੱਠਾ ਪੈ ਜਾਊ, ਉਹਦੀ ਮੌਤ ਹੋ ਸਕਦੀ, ਝੂਠ ਨਾ ਬੋਲੀ, ਮੇਰੇ ਗੁਰੂ ਸਾਹਿਬ ਇੰਨੇ ਸ਼ਕਤੀਸ਼ਾਲੀ ਹੈ। ਉਹ ਹੁਣ ਵਿਚਾਰੇ ਡਰੇ ਵੀ ਕਿਤੇ ਹੈ ਤਾਂ ਅੰਧ ਵਿਸ਼ਵਾਸੀ ਹੈ ਵੀ ਸੱਚੀ ਨੂੰ ਮੇਰੀ ਮਾਂ ਨੂੰ ਕੁਛ ਹੋ ਨਾ ਜਾਏ। ਕਹਿੰਦੇ ਹੋ ਸਕਦਾ ਮੈਨੂੰ ਪਤਾ ਨਹੀਂ ਹੈ ਵੀ ਜਿੰਨ ਨੇ ਅੱਗ ਲਾਈ ਹੋਵੇ। ਮੈਂ ਕਿਹਾ ਦੂਜੀ ਵਾਰੀ ਅੱਗ ਲੱਗੀ, ਜਿੰਨ ਤੇਰੇ ਇਸ ਵਿੱਚ ਵੜ ਗਿਆ, ਤੂੰ ਮਾਚਿਸ ਚੱਕਣ ਗਈ, ਤੈਨੂੰ ਹੋਸ਼ ਨਹੀਂ ਆਈ, ਤੂੰ ਇੱਥੇ ਆ ਕੇ ਬੈੱਡ ਤੇ, ਤੈਨੂੰ ਹਲਕੇ ਹਲਕੇ ਹੋਸ਼ ਆ ਗਈ, ਫਿਰ ਤੂੰ ਤੇਰੇ ਜਿੰਨ ਤੇਰੇ ਅੱਗ ਲਗਾਉਣ ਲੱਗਿਆ ਮਾਚਿਸ ਦੇ ਤੇਰੀ, ਤੇ ਤੂੰ ਬੜਾ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਕੰਟਰੋਲ ਨਹੀਂ ਹੋ ਸਕਿਆ।
ਪਰ ਤੂੰ ਕੋਸ਼ਿਸ਼ ਕਰਦੀ ਰਹੀ।
ਹੂੰ
ਐਦਾਂ ਅੱਗ ਲੱਗ ਗਈ। ਬੋਲ ਬੀਬੀ, ਸੱਚ ਹੈ ਕਿ ਝੂਠ ਹੈ? ਜਿੱਦਾਂ ਬਾਬੇ ਬੋਲਦੇ ਨੇ, ਮਨਾ ਲਈ ਵੀ ਹਾਂ ਸੱਚ ਹੈ।
ਹੂੰ ਫਿਰ ਉਹਦਾ ਇਲਾਜ ਕੀ ਕਰਿਆ?
ਤੀਜੀ ਚੌਥੀ ਤੀਜੀ ਚੌਥੀ ਵਾਰੀ ਮੈਂ ਕਿ ਮੇਰੇ ਗੁਰੂ ਸਾਹਿਬ ਤਾਂ ਕਹਿੰਦੇ ਆ ਵੀ ਅੱਗ ਬੀਬੀ ਤੋਂ ਜਾਣ ਬੁੱਝ ਕੇ ਲਾਈ ਹੈ।
ਹੂੰ
ਚੌਥੀ ਵਾਰੀ ਝੂਠ ਨਾ ਬੋਲੀ, ਹੁਣੇ ਪੁੱਠਾ ਪੈ ਜਾਊ।
ਹੂੰ ਪੁੱਠਾ ਪੈ ਜੂ।
ਤੇ ਰੋਣ ਲੱਗ ਗਈ, ਮਨਾ ਲਈ।
ਹੂੰ
ਮੈਂ ਕਿਹਾ ਚੱਲ ਬਹੁਤ ਹੋ ਗਿਆ, ਚੱਲ ਉੱਚੀ ਉੱਚੀ ਅਰਦਾਸ ਕਰ। ਉਹ ਜਿਹਨੂੰ ਮੰਨਦੀ ਸੀ, ਮੈਂ ਨਾਮ ਨਹੀਂ ਲੈਣਾ ਕਿਹਨੂੰ ਮੰਨਦੀ, ਉਹਨੂੰ ਅਰਦਾਸ ਕਰ, ਹੇ ਮਹਾਰਾਜ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਅੱਗ ਲਗਾਉਂਦੀ ਰਹੀ, ਮੈਂ ਬੜੀ ਤੰਗ ਸੀ, ਮੈਂ ਪਰੇਸ਼ਾਨ ਸੀ, ਮੈਨੂੰ ਹੁਣ ਮਾਫ ਕਰ ਦਿਓ, ਮੇਰਾ ਨੁਕਸਾਨ ਨਾ ਕਰਿਓ। ਉੱਚੀ ਉੱਚੀ ਬੋਲ। ਮੈਂ ਕਿਹਾ ਸੱਤ ਵਾਰੀ ਮਾਫੀ ਮੰਗ। ਮਾਫੀ ਮੰਗੀ। ਮੈਂ ਕਿਹਾ ਬੀਬੀ ਬੈਠ ਜਾ ਹੁਣ। ਹੁਣ ਤਾਂ ਮੋਬਾਈਲ ਫੋਨ ਆ ਗਿਆ ਨਾ, ਉਦੋਂ ਮੋਬਾਈਲ ਫੋਨ ਨਾਲ ਰਿਕਾਰਡਿੰਗ ਹੁੰਦੀ। ਮੈਂ ਛੋਟੀ ਜਿਹੀ ਸੋਨੀ ਦੀ ਰਿਕਾਰਡਿੰਗ ਟੇਪ ਕੱਢ ਕੇ ਦਿਖਾਤੀ, ਆਹ ਲੈ ਤੇਰੀ ਮਾਫੀ ਮੰਗਦੀ ਦੀ ਫੋਟੋ, ਵੀਡੀਓ, ਆਡੀਓ, ਇਹਦੇ ਸੁਣ ਲੈ ਵੀ ਤੂੰ ਕਿਹਾ ਵੀ ਮੈਂ ਅੱਗ ਜਾਣ ਬੁੱਝ ਕੇ ਲਾਉਂਦੀ ਆ।
ਹੂੰ ਆਡੀਓ।
ਗੱਲ ਹੋ ਗਈ। ਹੁਣ ਤੇਰੇ ਘਰਦਿਆਂ ਨੂੰ ਸੁਣਾਦਾ, ਤੈਨੂੰ ਕੁੱਟ ਕੇ ਮਾਰ ਦੇਣਗੇ, ਹੈਨਾ ਹਨਾ।
ਹੂੰ ਜੂਤ ਪਤੰਦ ਰੋਜ਼ ਹੋਇਆ ਅਗਲਾ।
ਮੈਂ ਕੋਈ ਬਾਬਾ ਨਹੀਂ, ਮੈਂ ਕੋਈ ਭਗਤ ਨਹੀਂ ਕੀਤੀ, ਬਸ ਆ ਬਕਵਾਸ ਕਰਦਾ ਰਿਹਾ, ਮੈਂ ਕੋਈ ਪਹੁੰਚਿਆ ਨਹੀਂ, ਮੈਨੂੰ ਪਤਾ ਇਹ ਤੂੰ ਜਾਣ ਬੁੱਝ ਕੇ ਕਰਦਾ, ਇਹਨੂੰ ਮਨਾਉਣਾ ਸੀ, ਆਹ ਦੇਖ ਰਿਕਾਰਡਿੰਗ ਹੈ।
ਹੂੰ
ਫਿਰ ਤਾਂ ਹੁਣ ਉਹਦਾ ਕਿੰਨਾ ਬੁਰਾ ਹਾਲ ਹੋ ਗਿਆ ਹੋਣਾ। ਮੈਂ ਕਿਹਾ ਚੱਲ ਮੈਨੂੰ ਆਪਣਾ ਭਰਾ ਸਮਝ, ਅਸਲ ਵਿੱਚ ਤੂੰ ਜਾਣ ਬੁੱਝ ਕੇ ਕਿਉਂ ਕਰਦੀ, ਮੈਨੂੰ ਥੋੜਾ ਅੰਦਾਜ਼ਾ ਹੈਗਾ, ਤੂੰ ਆਪਣੀ ਸਮੱਸਿਆ ਦੱਸ ਦੇ, ਆਪਾਂ ਤੇਰਾ ਭਰਾ ਬਣ ਕੇ ਮੈਂ ਤੇਰੀ ਸਮੱਸਿਆ ਹੱਲ ਕਰਨ ਦੀ ਕੋਸ਼ਿਸ਼ ਕਰਦਾ। ਅਸੀਂ ਏਦਾਂ ਹੀ ਕਰਦੇ ਹਾਂ ਬਹੁਤੇ ਬਾਬਾ ਲੁੱਟਦੇ ਆ ਵੀ ਫਸ ਗਏ ਹੁਣ ਤਾਂ, ਸਰੀਰਕ ਸ਼ੋਸ਼ਣ ਵੀ ਕਰਦੇ ਆ, ਪੈਸੇ ਦਾ ਸ਼ੋਸ਼ਣ ਵੀ ਕਰਦੇ ਆ, ਹਨਾ ਕਰਦੇ ਆ ਉਹ ਵੀ ਹੁਣ ਤਾਂ ਫਸ ਗਏ, ਉਹ ਵਿਚਾਰੇ ਨਾ ਬੋਲ ਸਕਦੇ ਨਾ ਕਿਸੇ ਨੂੰ ਦੱਸ ਸਕਦੇ, ਬਲੈਕਮੇਲ ਕਰਦੇ ਆ ਉਹ।
ਜੀ ਜੀ। ਹੂੰ ਹਾਂ, ਸੱਚ। ਹੂੰ ਹਾਂ।
ਐਵੇਂ ਤਾਂ ਨਹੀਂ ਉਹ ਪ੍ਰੈਗਨੈਂਟ ਹੋ ਜਾਂਦੇ ਕੁੜੀਆਂ ਉੱਥੇ ਜਾ ਕੇ, ਐਵੇਂ ਤਾਂ ਨਹੀਂ ਬਾਬਿਆਂ ਪਿੱਛੇ ਜਨਾਨੀਆਂ ਘੁੰਮਦੀਆਂ ਤੇ ਉਹ ਘੁੰਮਦੇ ਆ ਨਾ, ਉਹ ਪੂਰਾ ਫਸਾ ਲੈਂਦੇ ਆ।
ਹੂੰ
ਅਸੀਂ ਫਿਰ ਭਰਾ ਬਣ ਜਾਂਦੇ ਆ, ਹਨਾ। ਭਰਾ ਬਣ ਕੇ ਉਹਨੂੰ ਕਿਹਾ ਵੀ ਦੱਸ ਬੀਬੀ ਹੁਣ ਕਹਾਣੀ ਕੀ ਨਿਕਲੀ। ਉਹ ਕੁੜੀ ਹਰਿਆਣੇ ਦੇ ਇੱਕ ਛੋਟੇ ਸ਼ਹਿਰ 'ਚ ਬਿਊਟੀ ਪਾਰਲਰ ਦਾ ਕੰਮ ਕਰਦੀ ਸੀ, ਗਰੀਬ ਕਿਸਾਨ ਪਰਿਵਾਰ ਤੋਂ ਸੀ, ਤੇ ਬਿਊਟੀ ਪਾਰਲਰ ਦੇ ਕੰਮ ਕਰਦੇ ਕਰਦੇ ਕਿਸੇ ਮੁੰਡੇ ਨਾਲ ਅਫੇਅਰ ਹੋ ਗਿਆ।
ਹੂੰ ਹੂੰ
ਉਹ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਵਿੱਚ ਵਿਚਾਲੇ ਬਾਪੂ ਦੀ ਮੌਤ ਹੋ ਗਈ ਤੇ ਹੁਣ ਰਿਸ਼ਤੇਦਾਰਾਂ ਦਾ ਦਬਾਅ ਪੈ ਗਿਆ ਵੀ ਕੁੜੀ ਜਵਾਨ ਹੈ, ਵਿਆਹਣ ਵਾਲੀ ਹੈ ਨਾ।
ਹੂੰ ਡਿਪਰੈਸ਼ਨ ਹੋ ਗਿਆ
ਡਿਪਰੈਸ਼ਨ ਪ੍ਰੈਸ਼ਰ ਪੈ ਗਿਆ ਟੱਬਰ ਤੇ, ਮਾਂ ਤੇ ਤੇ ਮਾਮਿਆਂ ਤੇ ਵੀ ਵਿਆਹ ਕਰੋ ਕੁੜੀ ਦਾ, ਹੁਣ ਬਾਪ ਤਾਂ ਰਿਹਾ ਨਹੀਂ ਇਹਦਾ।
ਹੂੰ
ਤੇ ਉਹਦਾ ਵਿਚਾਰੇ ਦਾ ਬਿਊਟੀ ਪਾਰਲਰ ਬੰਦ ਕਰਤਾ ਤੇ ਗਰੀਬ ਘਰ 'ਚ ਵਿਆਹ ਕਰਤਾ। ਉਹ ਗਰੀਬ ਜਿਹਦੇ ਨਾਲ ਵਿਆਹ ਕੀਤਾ ਇੱਕ ਫੈਕਟਰੀ 'ਚ ਨੌਕਰੀ ਕਰਦਾ, ਸਾਈਕਲ ਤੇ ਜਾਂਦਾ ਰੋਜ਼ ਦਾ ਰੋਟੀ ਦਾ ਡੱਬਾ ਲੈ ਕੇ, ਜਿੱਦਾਂ ਆਮ ਮਜ਼ਦੂਰ ਜਾਂਦੇ ਆ।
ਹੂੰ ਹੂੰ
ਨਾਲ ਪੰਜ ਸੱਤ ਮੱਝਾਂ ਵੀ ਰੱਖੀਆਂ ਘਰੇ, ਮਾੜੀ ਮੋਟੀ ਕਿੱਲਾ ਦੋ ਕਿੱਲੋ ਜ਼ਮੀਨ ਵੀ ਹੋਣੀ ਆ।
ਹੂੰ
ਤੇ ਜਿਹੜੀ ਬਿਊਟੀ ਪਾਰਲਰ ਸੋਹਣੀ ਸਜ ਸਮਝ ਕੇ ਜਾਂਦੀ ਸੀ, ਉਹਨੂੰ ਵਿਚਾਰੇ ਨੂੰ ਗੋਹੇ ਗੋੜੇ ਦਾ ਕੰਮ ਵੀ ਕਰਨਾ ਪੈਂਦਾ, ਮੱਝਾਂ ਦਾ ਧਾਰਾਂ ਵੀ ਕੱਢਣੀਆਂ ਪੈਂਦੀਆਂ, ਫਿਰ ਕੱਚਾ ਫਰਸ਼ ਹੈ, ਗੋਹੇ ਨਾਲ ਲਿਪਣਾ ਵੀ ਪੈਂਦਾ, ਹੈਨਾ।
ਹੂੰ ਹੂੰ
ਉਹ ਕਿੰਨੀ ਕੁ ਤੰਗ ਹੋ ਗਈ ਹੋਣੀ।
ਜੀ।
ਫਿਰ ਡ੍ਰੀਮ ਤਾਂ ਸੀਗਾ ਉਹਦਾ ਵੀ ਮੈਂ ਐਸ਼ ਕਰਨੀ, ਜਿੱਦਾਂ ਅੱਜ ਕੱਲ੍ਹ ਸ਼ਹਿਰੀ ਕੁੜੀਆਂ ਕਰਦੇ ਨਾ ਐਦਾਂ ਵੀ ਲਾਈਫ ਸਟਾਈਲ ਵਧੀਆ ਜੀਣਾ।
ਆ ਐਸ਼ ਵੀ ਜਾਣੀ ਕਿ ਵਧੀਆ ਲਾਈਫ ਜਿਉਣੀ। ਹੂੰ
ਤੇ ਉਹ ਪਲੈਨਿੰਗ ਇਹ ਚੱਲਦੀ ਰਹੀ, ਮੁੰਡੇ ਨਾਲ ਵੀ ਚੱਕਰ ਚੱਲਦਾ ਰਿਹਾ ਵੀ ਠੀਕ ਆ ਆਪਾਂ ਵਿਆਹ ਕਰਾ ਲਾਂਗੇ, ਮੈਂ ਤਲਾਕ ਦੇ ਦਾਂਗੀ।
ਹੂੰ ਹੂੰ ਓਕੇ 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 ਓਕੇ।
ਬਾਅਦ ਚੋਂ ਪ੍ਰੈਗਨੈਂਟ ਵੀ ਹੋ ਗਈ, ਹੈਨਾ, ਪ੍ਰੈਗਨੈਂਟ ਵੀ ਹੋ ਗਈ।
ਹੂੰ
ਹੁਣ ਜ਼ਿਆਦਾ ਪੜ੍ਹੀ ਲਿਖੀ ਨਹੀਂ, ਉਹਨੂੰ ਪਤਾ ਵੀ ਨਹੀਂ ਸੀ ਕਿ ਫੈਮਿਲੀ ਪਲੈਨਿੰਗ ਕੀ ਹੁੰਦੀ ਹੈ, ਹੈਨਾ, ਵੀ ਪ੍ਰੈਗਨੈਂਸੀ ਤੋਂ ਕਿਵੇਂ ਬਚਣਾ।
ਹੂੰ
ਉਹ ਫਿਰ ਪ੍ਰੈਗਨੈਂਟ ਹੋ ਗਈ ਤਾਂ ਡਿਲੀਵਰੀ ਦਾ ਸਮਾਂ ਵੀ ਆ ਗਿਆ।
ਹਸਪੀਟਲ ਵੀ ਲਿਆਏ। ਫਿਰ ਉਹਦੇ ਦਿਮਾਗ 'ਚ ਤਾਂ ਪੱਕਾ ਹੋ ਗਿਆ ਵੀ ਜੇ ਹੁਣ ਮੇਰੇ ਬੱਚਾ ਹੋ ਗਿਆ ਤਾਂ ਮੈਂ ਤਾਂ ਸਾਰੀ ਉਮਰ ਲਈ ਇੱਥੇ ਫਸ ਗਈ, ਮੇਰਾ ਤਾਂ ਉਸ ਮੁੰਡੇ ਨਾਲ ਵਿਆਹ ਦੱਸੋ ਕਿਵੇਂ ਹੋਏਗਾ।
ਹੂੰ
ਫਿਰ ਉਹ ਬੱਚੇ ਨੂੰ ਮਾਰਨ ਦੀਆਂ ਪਲੈਨਿੰਗ ਆ ਵੀ ਮਰ ਵੀ ਜਾਏ ਤੇ ਪਤਾ ਵੀ ਨਾ ਕਿਸੇ ਨੂੰ ਲੱਗੇ ਤੇ ਮੇਰੇ ਗਲ ਵੀ ਨਾ ਪਏ।
ਹੂੰ
ਆਹ ਬੋਲ ਸੁਣੀ ਸੁਣਾਈ ਗੱਲ ਕਿਧਰੋਂ ਹੋਣੀ ਵੀ ਐਦਾਂ ਕਸਰ ਹੁੰਦੀ ਹੈ ਤੇ ਅੱਗ ਲੱਗਦੀ ਹੈ ਤੇ ਕੱਪੜੇ ਕੱਟ ਹੁੰਦੇ ਆ ਤੇ ਵੀ ਬੰਦੇ ਦਾ ਧਿਆਨ ਇੱਧਰ ਹੋ ਜਾਏਗਾ ਤੇ ਬੱਚਾ ਵਿੱਚ ਵਿਚਾਲੇ ਮਰ ਜਾਏਗਾ।
ਵੀ ਇਹ ਮ- ਮਤਲਬ ਮਾਨਸਿਕਤਾ ਦੇ ਪਿੱਛੇ ਐਦਾਂ ਦੀ ਕੋਈ ਸਟੋਰੀ ਹੁੰਦੀ ਆ।
ਹਾਂ, ਐਦਾਂ ਸੌ ਪਰਸੈਂਟ ਐਦਾਂ ਦੀ ਕੋਈ ਨਾ ਕੋਈ ਸਟੋਰੀ ਹੁੰਦੀ ਹੈ। ਤੇ ਫਿਰ ਹੁਣ ਅਸੀਂ ਫਸ ਗਏ ਵੀ ਇਹਦਾ ਹੁਣ ਦੱਸਣਾ ਤਾਂ ਕਿਸੇ ਨੂੰ ਹੈ ਨਹੀਂ, ਇਹਦਾ ਹੱਲ ਵੀ ਕਰਾਉਣਾ, ਅਸੀਂ ਕਿਹੜੇ ਬਾਬਿਆਂ ਵੀ ਲੁੱਟਣਾ ਹੈ।
ਹੂੰ ਹੂੰ ਵੀ ਹੱਲ। ਹਾਂ। ਹੂੰ
ਫਿਰ ਅਸੀਂ ਕਹਿੰਦੇ ਵੀ ਠੀਕ ਆ ਭਾਈ, ਟੱਬਰ ਵੀ ਪਤਾ ਵੀ ਅਨਪੜ੍ਹ ਜਿਹਾ ਹੀ ਹੋਣਾ, ਅੰਧ ਵਿਸ਼ਵਾਸੀ, ਵੀ ਜਿੰਨ ਦਾ ਅਸੀਂ ਕਾਬੂ ਕਰ ਲੈਂਦੇ ਹਾਂ। ਸਮੱਸਿਆ ਇਹ ਹੈ ਵੀ ਜਦੋਂ ਇਸੇ ਘਰ 'ਚ ਵੀ ਦੇਵੀ ਕਹਿ ਦਿੰਦੇ, ਕਿਸੇ ਦੇਵੀ ਤੇ ਕੋਈ ਪ੍ਰੈਸ਼ਰ ਆਏਗਾ ਤਾਂ ਇੱਦਾਂ ਕੁਝ ਹੋਏਗਾ।
ਹੂੰ
ਤੇ ਥੋੜ੍ਹਾ ਜਿਹਾ ਉਹਦੇ ਟੱਬਰ ਨੂੰ ਸਮਝਾਤਾ, ਭਾਈ ਗੋਹੇ ਕੂੜੇ ਵਾਸਤੇ ਨਾ ਤੁਸੀਂ ਬੰਦਾ ਹੋਰ ਰੱਖੋ, ਇਹ ਕੁੜੀ ਤੋਂ ਵਿਚਾਰੇ ਤੋਂ ਕਰਾਉਣਾ ਨਹੀਂ, ਇਹ ਬੜੀ ਕਮਜ਼ੋਰ ਹੋ ਗਈ, ਕੱਲ੍ਹ ਨੂੰ ਐਵੇਂ ਅਸੀਂ ਕੋਈ ਬੰਨਣ ਕਰਦੇ ਆ, ਉਹਨੂੰ ਦੱਸਣਾ ਕੋਈ ਡਰਾਮਾਬਾਜ਼ੀ, ਸੌ ਝੂਠ ਬੋਲੀਦਾ, ਠੀਕ ਹੈ।
ਹੂੰ ਚਲੋ ਹੱਲ ਵੀ ਕਰਤਾ ਉਹਦਾ, ਉਹਦੀ ਮਦਦ ਵੀ ਕਰਤੀ।
ਦੂਜਾ ਸੱਸ ਨੂੰ, ਭਾਈ ਆਹ ਕੰਮ ਤੂੰ ਐਦਾਂ ਐਦਾਂ ਕਰਨਾ, ਉਹਨੂੰ ਹੌਲੀ ਹੌਲੀ ਕੁੜੀ ਨੂੰ ਸਮਝਾਇਆ ਵੀ ਰਹਿਣ ਦੇ ਹੁਣ ਮੁੰਡੇ ਨੂੰ ਛੱਡ ਪਰੇ ਆ, ਜੇ ਬਥੇਰੇ ਘੁੰਮਦੇ ਆ।
ਹੂੰ ਹੂੰ ਆਹੋ, ਚੱਲ ਆਪਦੀ ਜ਼ਿੰਦਗੀ ਸਵਾਰ ਤੂੰ।
ਹੌਲੀ ਹੌਲੀ ਮਾਮਲਾ ਸੈੱਟ ਹੋ ਗਿਆ।
ਹਾਂ। ਹੂੰ
ਇਹ ਗੱਲ ਮੈਂ ਤੁਹਾਨੂੰ ਦੱਸ ਦਿੱਤੀ, ਇਹ ਗੱਲ ਬਾਰਾਂ ਪੰਦਰਾਂ ਸਾਲ ਪੁਰਾਣੀ ਹੋ ਗਈ, ਸੁਖੀ ਰਹਿੰਦੀ ਹੈ ਕੁੜੀ ਤੇ ਹੋ ਗਿਆ।
ਹੂੰ ਉਹੀ ਫੈਮਿਲੀ 'ਚ ਜਿੱਥੇ ਵਿਆਹ ਕਰਿਆ।
ਜੇ ਅਸੀਂ ਨਾ ਦੱਸਦੇ, ਕਿਸੇ ਬਾਬੇ ਕੋਲ ਜਾਂਦੇ, ਅੱਗ ਲੱਗਣੀ ਤਾਂ ਬੰਦੇ ਨਹੀਂ ਹੋਣੀ ਸੀ।
ਹੂੰ
ਪਹਿਲੇ ਇਸ ਬਾਬੇ ਕੋਲ ਪੰਜ ਚੌਕੀਆਂ, ਫਿਰ ਇਸ ਬਾਬੇ ਕੋਲ ਪੰਜ ਚੌਕੀਆਂ, ਫਿਰ ਇਸ ਬਾਬੇ ਕੋਲ ਪੰਜ ਚੌਕੀਆਂ।
ਤਾਂ ਉਹਦਾ ਸਰੀਰਕ ਉਹਦਾ ਹਰੇਕ ਤਰ੍ਹਾਂ ਦਾ ਉਹਦਾ ਸ਼ੋਸ਼ਣ ਵੀ ਹੋਣਾ ਸੀ, ਹਨਾ?
ਸ਼ੋਸ਼ਣ ਹੁੰਦਾ ਜੀ।
ਤੇ ਲਾਈਫ ਉਹਦੀ।
ਅੱਗ ਲੱਗਣ ਦੇ ਪਿੱਛੇ, ਆਪਣੇ ਆਪ ਅੱਗ ਲੱਗਣ ਦੇ ਪਿੱਛੇ, ਕੱਪੜੇ ਕੱਟ ਹੋਣ ਦੇ ਪਿੱਛੇ ਸੌ ਪਰਸੈਂਟ ਆਹੀ ਕਹਾਣੀ। ਇੱਕ ਹੋਰ ਦੱਸਦਾ ਕੱਪੜੇ ਕਿਵੇਂ ਕੱਟ ਹੁੰਦੇ।
ਹੂੰ
ਚੰਡੀਗੜ੍ਹ ਦਾ ਇੱਕ ਬਹੁਤ ਵਧੀਆ ਪਰਿਵਾਰ, ਜੇ ਚੰਡੀਗੜ੍ਹ 'ਚ ਕੋਠੀ ਹੋਵੇ ਦਸ ਬਾਰਾਂ ਮਰਲੇ ਦੀ ਪੰਚਕੂਲੇ 'ਚ ਤਾਂ ਉਹ ਠੀਕ ਹੈ ਹੋਣਾ। ਇੱਕ ਸਰਕਾਰੀ ਕੰਪਨੀ 'ਚ ਸਹੁਰਾ ਨੌਕਰੀ ਕਰਦਾ, ਉਹ ਵਿਚਾਰੇ ਪਾਕਿਸਤਾਨ ਤੋਂ ਆਏ ਸੀ, ਉੱਥੇ ਨਜ਼ਦੀਕੀ ਰਿਸ਼ਤੇਦਾਰਾਂ 'ਚ ਵਿਆਹ ਹੋ ਜਾਂਦਾ ਹੈ, ਤਾਂ ਸਿੱਖ ਸੀਗੇ ਪੱਗ ਬੰਨ੍ਹਣ ਵਾਲੇ, ਤੇ ਉਹ ਨੇੜੇ ਦੇ ਰਿਸ਼ਤੇਦਾਰਾਂ 'ਚ ਵਿਆਹ ਹੋ ਜਾਂਦਾ।
ਹੂੰ ਹੂੰ
ਸਰਕਾਰ ਵਧੀਆ ਨੌਕਰੀ ਸੀ ਬਾਪੂ ਦੀ, ਬਜ਼ੁਰਗ ਦੀ, ਕੋਠੀ ਬਣਾ ਗਿਆ, ਪੈਸੇ ਵਧੀਆ, ਦੋ ਉਹਦੇ ਮੁੰਡੇ ਮੁੰਡੇ ਜਿੱਦਾਂ ਕਹਿੰਦੇ ਲਫੈਂਡ punjabi 'ਚ ਕਹਿੰਦੇ ਵੀ ਧੇਲੇ ਦੀ ਅਕਲ ਨਹੀਂ।
ਜੀ। ਹੂੰ
ਇੱਕ ਮੁੰਡੇ ਦਾ ਵਿਆਹ ਹੋ ਗਿਆ, ਪੜ੍ਹੀ ਲਿਖੀ ਨੂੰਹ ਆ ਗਈ, ਉਹ ਟੀਚਰ ਲੱਗ ਗਈ ਪ੍ਰਾਈਵੇਟ ਸਕੂਲ 'ਚ, ਤੇ ਕੋਠੀ ਆਪਣੀ ਹੈ, ਕਿਰਾਇਆ ਕੋਈ ਨਹੀਂ ਦੇਣਾ, ਬਾਪੂ ਦੀ ਪੈਨਸ਼ਨ ਆਉਂਦੀ ਹੈ, ਤੇ ਨਾਲ ਟੀਚਰ ਆ ਉਹਦੀ ਸੈਲਰੀ ਵਧੀਆ ਹੈ, ਤੇ ਨਾਲ ਮਾੜਾ ਮੋਟਾ ਘਰ ਵਾਲਾ ਹੀ ਪੈਸੇ ਕਮਾਉਂਦਾ, ਗੁਜ਼ਾਰਾ ਵਧੀਆ ਹੋ ਗਿਆ ਇੱਕ ਭਰਾ ਦਾ।
ਜੀ।
ਦੂਜੇ ਭਰਾ 'ਚ ਜਿਹੜੀ ਸੱਸ ਹੈ ਆਪਣੀ ਕਿਸੇ ਨਜ਼ਦੀਕੀ ਰਿਸ਼ਤੇਦਾਰੀ 'ਚੋਂ ਆਪਣੇ ਦੂਜੇ ਮੁੰਡੇ ਦਾ ਵਿਆਹ ਕਰਤਾ, ਉਹ ਜ਼ਿਆਦਾ ਪੜ੍ਹੀ ਲਿਖੀ ਨਹੀਂ ਹੈ, ਤੇ ਉਹਨੂੰ ਘਰ ਦੇ ਸਾਰੇ ਕੰਮ ਕਰਨੇ ਪੈਂਦੇ ਆ, ਘਰ ਵਾਲਾ ਉਹਦੇ ਬਹੁਤੇ ਪੈਸੇ ਨਹੀਂ ਕਮਾਉਂਦਾ, ਉਹਨੂੰ ਆਪਣੀ ਸੱਸ ਕੋਲੋਂ ਮੰਗਣੇ ਪੈਂਦੇ, ਪੰਜ ਸੌ ਦੇ ਦੇ, ਹਜ਼ਾਰ ਦੇ ਦੇ, ਮੇਰੇ ਭਰਾ ਦਾ ਵਿਆਹ, ਮੇਰੇ ਇਹਦਾ ਵਿਆਹ।
ਜੀ। ਹੂੰ
ਹੋਇਆ ਕਿ ਸੱਸ ਨੇ ਤਾਂ ਪਾਉਣਾ ਪੰਜ ਹਜ਼ਾਰ ਦਾ ਸੂਟ, ਨੂੰਹ ਨੂੰ ਦੇਣਾ ਪੰਜ ਸੌ ਰੁਪਏ ਵਾਲਾ ਸੂਟ।
ਹੂੰ ਜੀ। ਉਹ ਪੜ੍ਹੀ ਲਿਖੀ ਨੂੰ।
ਉਹਨੂੰ ਜਿਹੜੀ ਹਾਂ ਪਰ ਜਿਹੜੀ ਜਿਹੜੀ ਦੂਜੀ ਹੈ, ਜਿਹੜੀ ਟੀਚਰ ਨਹੀਂ ਹੈ, ਦੂਜੀ ਨੂੰਹ ਹੈ, ਹਨਾ, ਤੇ ਉਹਨੇ ਭਰਾ ਦਾ ਵਿਆਹ ਜਾਣਾ, ਮਿੰਨਤਾਂ ਕਰਨੀਆਂ ਪੈਣੀਆਂ, ਸੱਸ ਤੇ ਡਿਪੈਂਡ ਹੈ ਵੀ ਵਿਆਹ ਇੱਕ ਦਿਨ ਲਈ ਜਾਣਾ ਕਿ ਦੋ ਦਿਨ ਲਈ ਜਾਣਾ।
ਅੱਛਾ, ਦੂਜੀ ਹੈ ਜਿਹੜੀ, ਠੀਕ ਹੈ। ਹੂੰ
ਤੇ ਹੋਇਆ ਕਿ ਉਹ ਵਿਚਾਰੀ ਐਦਾਂ ਵਿਤਕਰੇ ਦਾ ਸ਼ਿਕਾਰ ਹੈ, ਗੁੱਸਾ ਵੀ ਚੜੇ, ਬੋਲ ਵੀ ਨਹੀਂ ਸਕੇ, ਨਜ਼ਦੀਕੀ ਰਿਸ਼ਤੇਦਾਰੀ ਹੈ ਤੇ ਕਮਾਉਂਦੀ ਵਿਚਾਰੀ ਹੈ ਨਹੀਂ, ਘਰ ਵਾਲਾ ਹੀ ਬਹੁਤਾ ਕਮਾਉਂਦਾ ਨਹੀਂ।
ਹੂੰ ਹੂੰ
ਇੱਕ ਵਾਰੀ ਕਿਸੇ ਵਿਆਹ ਤੇ ਜਾਣਾ ਸੀ, ਸੱਸ ਨੇ ਤਾਂ ਲੈ ਲਿਆ ਪੰਜ ਹਜ਼ਾਰ ਦਾ ਸੂਟ, ਉਹਨੂੰ ਦਿੱਤਾ ਸੜਿਆ ਸੂਟ ਪੁਰਾਣਾ ਜਿਹਾ। ਤੇ ਉਹਨੇ ਸੋਚਣ ਲੱਗੇ ਵੀ ਮੈਂ ਬੇਇੱਜ਼ਤੀ ਕਰਾਉਣੀ ਇਹਨੇ ਘਟੀਏ ਜਿਹੇ ਕੱਪੜੇ ਪਾ ਕੇ ਨਵੀਂ ਵਿਆਹੀ ਆਈ ਆ, ਜੇ ਮੈਨੂੰ ਵਧੀਆ ਕੱਪੜੇ ਦੇਣੇ ਪਾਉਣ ਸੱਸ ਨੂੰ ਵੀ ਨਹੀਂ ਦਿੰਦੀ।
ਹੂੰ ਜੀ।
ਉਹਨੇ ਕੈਂਚੀ ਨਾਲ ਵੱਢ ਦੇ, ਠੀਕ ਹੈ। ਹੁਣ ਕੈਂਚੀ ਨਾਲ ਵੱਢ ਦਿੱਤੇ, ਪਤਾ ਹੀ ਲੱਗਦਾ ਵੀ ਆਂਧਾ ਵਿਸ਼ਵਾਸੀ ਪਰਿਵਾਰ ਹੈ, ਆਪਦਾ ਹੀ ਵੱਢਤਾ, ਦੋਨੋਂ ਪੁਰਾਣੀ ਪਾ ਕੇ ਗਈਆਂ ਵੀ ਚੱਲ ਬਦਲਾ ਲੈ ਲਿਆ ਵੀ ਜੇ ਮੈਂ ਵਧੀਆ ਕੱਪੜੇ ਨਹੀਂ ਪਾ ਕੇ ਜਾਣ ਸੱਸ ਨੂੰ ਵੀ ਨਹੀਂ ਦਿੰਦੀ।
ਹੂੰ ਆਪਦਾ ਵੀ ਵੱਢਦਾ ਹੋਣਾ। ਹੂੰ ਹਾਂ ਠੀਕ ਹੈ।
ਤੇ ਦੂਜੀ ਵਾਰੀ ਵੀ ਏਦਾਂ ਹੋਇਆ, ਤੀਜੀ ਵਾਰੀ ਵੀ ਏਦਾਂ ਹੋਇਆ, ਫਿਰ ਸੱਸ ਦੇ ਸਾਰੇ ਕੱਪੜੇ ਉਹਨੇ ਵੱਢਣੇ ਸ਼ੁਰੂ ਕਰਤੇ। ਫਿਰ ਵੀ ਸ਼ੱਕ ਨਾ ਹੋ ਜੇ ਯਾਰ ਵੀ ਸਹੁਰਾ ਕਿਹੜਾ ਘੱਟ ਹੈ, ਇਹ ਵੀ ਆਪਣੀ ਘਰ ਵਾਲੀ ਦਾ ਗੁਲਾਮ ਬਣੀ ਬੈਠਾ, ਇਹਨੂੰ ਨੀ ਦਿਖਦਾ ਵੀ ਮੇਰੇ ਨਾਲ ਵਿਤਕਰਾ ਹੋ ਰਿਹਾ।
ਹੂੰ
ਫਿਰ ਸਹੁਰੇ ਦੇ ਵੀ ਕੱਪੜੇ ਵੱਢਣੇ ਸ਼ੁਰੂ ਕਰਤੇ।
ਹੂੰ
ਫਿਰ ਸੋਚਿਆ ਵੀ ਸੱਸ ਸਹੁਰੇ ਦੇ ਵੱਢਤੇ, ਮੇਰੇ ਘਰ ਵਾਲੇ ਨੇ ਧੇਲੀ ਦੀ ਗੱਲ ਨਹੀਂ, ਇਹਦੀ ਜਨਾਨੀ ਮੈਂ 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 ਨਹੀਂ ਤੰਗ ਹੈ, ਬੋਲਦਾ ਨਹੀਂ, ਉਹਦੇ ਹੀ ਵੱਢਣੇ ਸ਼ੁਰੂ ਕਰ ਦਿੱਤੇ।
ਹੂੰ ਇਹ ਬੋਲਦਾ ਨਹੀਂ ਹੈ। ਹੂੰ ਫਿਰ ਹੱਲ ਕੀ ਹੋਇਆ ਉਹਦਾ?
ਅੱਗੇ ਦੱਸਣ ਲੱਗਿਆ, ਸਾਰੇ ਟੱਬਰ ਦੇ ਕੱਪੜੇ ਵੱਢਣੇ ਸ਼ੁਰੂ ਕਰਤੇ ਤੇ ਬੋਰੀਆਂ ਭਰ ਭਰ ਕੇ ਕੱਪੜੇ ਵੱਢੇ ਹੋਏ ਦੱਬੇ।
ਹੂੰ
ਤੇ ਹੱਲ ਹੱਲ ਤੋਂ ਪਹਿਲਾਂ ਕੀ ਹੋਇਆ, ਸ਼ਾਮ ਨੂੰ ਜਦੋਂ ਛੇ ਵਜਣੇ ਆ, ਹਨੇਰਾ ਜਿਹਾ ਹੋਣਾ, ਤਾਂ ਜਿਹੜੇ ਪੰਜਾਹ ਪੰਜਾਹ ਸਾਲ ਦੇ, ਪੰਤਾਲੀ ਪੰਤਾਲੀ ਸਾਲ ਦੇ ਦੋਨੋਂ ਮੁੰਡੇ, ਉਹਨਾਂ ਨੇ ਬੂਟ ਤਿਆਰ ਰੱਖਣੇ ਵੀ ਜਦੋਂ ਅੱਗ ਲੱਗਣ ਦਾ ਰੌਲਾ ਪੈਣਾ, ਜੁੱਤੀਆਂ ਪਾ ਕੇ ਘਰ ਤੋਂ ਬਾਹਰ ਭੱਜ ਲੈਣਾ। ਡਰ ਗਏ, ਡਰਦੇ ਸੀ ਉਹ। ਸੱਸ ਵੀ ਭੱਜ ਲਏ ਘਰ ਤੋਂ ਬਾਹਰ।
ਅੱਗ ਵੀ ਲੱਗਣ ਲੱਗੀ ਸੀ।
ਹਾਂ, ਅੱਗੇ ਲੱਗਦੇ, ਅੱਗੇ ਵੀ ਲੱਗਦੇ ਸੀ, ਕੱਪੜੇ ਵੀ ਕੱਟ ਹੁੰਦੇ ਸੀ ਵੀ ਜਿੰਨ ਆ ਗਏ, ਜਿੰਨ ਆ ਗਏ, ਕਿਉਂਕਿ ਜਦੋਂ ਪਹਿਲੀ ਵਾਰੀ ਕੱਪੜੇ ਕੱਟ ਹੋਏ, ਦੂਜੀ ਵਾਰੀ ਕੱਟੇ ਹੋਏ, ਚਾਰ ਵਾਰੀ ਕੱਟੇ ਹੋਏ, ਕਦੇ ਕਿਸੇ ਬਾਬੇ ਕੋਲ, ਕਦੇ ਕਿਸੇ ਬਾਬੇ ਕੋਲ, ਬਾਬਿਆਂ ਕੋਲ ਜਾ ਕੇ ਘੁੰਮਣ ਲੱਗ ਪਏ।
ਹੂੰ
ਤੇ ਕਿਸੇ ਨੇ ਕਹਿੰਦਾ ਜਿੰਨ ਹੈ, ਕਿਸੇ ਨੇ ਕਹਿੰਦਾ ਚੜੇਲ ਹੈ, ਰੌਲਾ ਪੈ ਗਿਆ ਵੀ ਜਿੰਨ ਆ ਗਈ, ਅੱਗ ਲੱਗ ਗਈ, ਜਿੰਨ ਆ ਗਈ, ਅੱਗ ਲੱਗ ਗਈ, ਸਾਰਾ ਟੱਬਰ ਭੱਜ ਜਾਂਦਾ ਸੀ।
ਹੂੰ
ਕੇਸ ਸਾਡੇ ਕੋਲ ਪਹੁੰਚ ਗਿਆ।
ਜੀ।
ਹੁਣ ਉੱਥੇ ਫੇਰ ਅਸੀਂ ਟੀਮ ਗਏ, ਅਸੀਂ ਤਾਂ ਬੰਦਾ ਹੀ ਲੱਭਦੇ, ਇਹ ਤਾਂ ਲੱਭਦੇ ਨਹੀਂ। ਆ ਸਾਰੀ ਕਹਾਣੀ ਵੀ ਘਰ 'ਚ ਕਿੰਨੇ ਮੈਂਬਰ ਹੈ, ਕੌਣ ਕਿੱਥੇ ਕਮਾਉਂਦਾ, ਕੌਣ ਕਿੰਨਾ ਪੜ੍ਹਿਆ, ਕੌਣ ਨੌਕਰੀ ਕਰਦਾ, ਸਿੱਧਾ ਪਤਾ ਵੀ ਉਹੀ ਹੈ।
ਹੂੰ
ਆ ਜਿਹੜੀ ਛੋਟੀ ਨੂੰਹ ਹੈ ਨਾ, ਜਿਹੜੀ ਵਿਚਾਰੀ ਤੰਗ ਰਹਿੰਦੀ ਹੈ ਪੈਸੇ ਵੱਲੋਂ, ਵੀ ਅੱਗ ਤਾਂ ਇਹੀ ਲਾਂਦੀ ਹੋਏਗੀ, ਚੱਲ ਇਹਨੂੰ ਪੁੱਛਦੇ ਆਂ। ਹੁਣ ਪੁੱਛੇ ਸੱਚ, ਅਸੀਂ ਕੋਈ ਪੁਲਿਸ ਵਾਲੇ ਥੋੜ੍ਹੀ ਕੁੱਟ ਕੇ ਬਣਾ ਲਾਂਗੇ।
ਹੂੰ
ਉਹਦੇ ਮਨ ਚੋਂ ਗੱਲ ਕਢਾਉਣ ਵਾਸਤੇ ਮੇਰੇ ਤੇ ਭਰੋਸਾ ਕਿਵੇਂ ਕਰੂ? ਫਿਰ ਉਹਦੀ ਮਾਨਸਿਕਤਾ ਸਮਝ ਕੇ ਉਹਦੇ ਮੈਂਟਲ ਲੈਵਲ ਤੇ ਪਹੁੰਚਣਾ ਪੈਂਦਾ ਵੀ ਇਹਦਾ ਧਰਮ 'ਚ ਕਿੰਨਾ ਕੁ ਵਿਸ਼ਵਾਸ ਹੈ, ਅੰਧ ਵਿਸ਼ਵਾਸੀ ਕਿੰਨੀ ਕੁ ਹੈ, ਕਿਹੜੇ ਬਾਬੇ ਨੂੰ ਮੰਨਦੀ ਹੈ, ਕਿਸ ਦੇ ਕਰਾਉਣ ਦੇ। ਫਿਰ ਉਹੀ ਟ੍ਰਿਕ ਆ ਜਿਹੜਾ ਮੈਂ ਇਹੀ ਚੀਜ਼ ਹੁੰਦੀ ਹੈ।
ਇਹ ਸੌ ਪਰਸੈਂਟ ਪਿੱਛੇ ਇਹੀ ਚੀਜ਼ ਹੁੰਦੀ ਆ। ਹੂੰ ਤੰਗੀ ਪਰੇਸ਼ਾਨੀ।
ਤੇ ਉਹੀ ਡਰਾਮਾ ਕੀਤਾ, ਉਹੀ ਉਹ ਟ੍ਰਿਕ ਨਾਲ ਉਹੀ ਡਰਾਮਾ ਕੀਤਾ ਤੇ ਅਖੀਰ ਨੂੰ ਮਨਾ ਲਿਆ ਤੇ ਉਹੀ ਰਿਕਾਰਡਿੰਗ ਕਰ ਲਈ ਤੇ ਫਿਰ ਲਾਈਨ ਤੇ ਲਿਆਂਦਾ ਵੀ ਗੱਲ ਤਾਂ ਸੁਣ ਕੀ ਹੈ, ਹੱਲ ਤੇਰਾ ਕਰਾਂਗੇ।
ਹੂੰ ਜੀ। ਹੂੰ ਅਰਦਾਸ ਕਰਵਾ ਕੇ। ਹੂੰ
ਗੱਲ ਹੱਲ ਹੋ ਗਈ, ਪਤਾ ਲੱਗ ਗਿਆ ਵਿਆਹ ਹੈ।
ਹੂੰ
ਹੁਣ ਸਾਡਾ ਫਰਜ਼ ਬਣਦਾ ਵੀ ਵਿਤਕਰਾ ਖਤਮ ਕਰਨਾ ਸੀ, ਬਾਬੇ ਥੋੜੀ ਲੁੱਟੀਏ ਤੇ ਤਾਂ ਸਰੀਰ ਸੋਚਣਾ।
ਕਿਵੇਂ ਕਰਿਆ ਫਿਰ ਉਹ?
ਫਿਰ ਉਹੀ ਗੱਲ ਹੈ ਵੀ ਜਿੰਨ ਤਾਂ ਅਸੀਂ ਕਾਬੂ ਕਰ ਲੈਂਦੇ, ਪਰ ਜਿੰਨ ਦੇ ਨਾਮ ਦੇ ਨਾ ਕੁਝ ਪੈਸੇ ਰੱਖਣੇ ਪੈਣੇ, ਚੜਾਵਾ ਦੇਣਾ ਪੈਣਾ ਸਾਨੂੰ।
ਹੂੰ
ਉਹ ਚੜਾਵਾ ਸਾਡੇ ਕੋਲ ਨਹੀਂ ਪਹੁੰਚਣਾ, ਸਿੱਧਾ ਜਿੰਨ ਕੋਲ ਪਹੁੰਚੇਗਾ।
ਹੂੰ
ਇਹ ਛੋਟੂ ਨੂੰ ਨਹੀਂ ਦਿਆ ਕਰਨਾ।
ਠੀਕ ਹੈ, ਗੱਲ ਹੋ ਗਈ, ਉਹਦੇ ਪੈਸੇ ਹੱਲ ਹੋ ਗਏ।
ਹੂੰ
ਤੀਜਾ, ਜੇ ਇਸ ਘਰ 'ਚ ਕਿਸੇ ਨਾਲ ਵਿਤਕਰਾ ਹੋ ਗਿਆ, ਤਿੰਨੇ ਨੂੰਹਾਂ ਤਿੰਨੋਂ ਦੇਵੀਆਂ, ਪਤਾ ਨਹੀਂ ਜਿੰਨੇ ਕਿਤੋਂ ਨਾ ਲੈਣਾ।
ਹੂੰ
ਜੇ ਬਰਾਬਰ ਤਾਂ ਖਤਮ ਹੋ ਗਈ ਨਾ, ਜਿੰਨ ਫੇਰ ਆਊ।
ਹੂੰ ਬਰਾਬਰ ਦਾ ਕਰਕੇ ਰੱਖਣੀ ਹੈ, ਸੂਟ ਬਰਾਬਰ ਦਾ ਚਾਹੀਦਾ।
ਬਰਾਬਰ ਤਾਂ ਕਰਕੇ ਰੱਖਣੀ। ਹੌਲੀ ਹੌਲੀ ਦੋ ਚਾਰ ਪੰਜ ਮੀਟਿੰਗਾਂ ਅਸੀਂ ਬਾਅਦ ਚ ਵੀ ਕਰਦੇ ਆਂ, ਚੈੱਕ ਵੀ ਰੱਖਦੇ ਆਂ। ਉਹਨੂੰ ਪੁੱਛਦੇ ਆਂ, ਬੀਬੀ ਹੁਣ ਠੀਕ ਹੈ, ਹੁਣ ਤੰਗ ਤਾਂ ਨਹੀਂ ਕਰਦੇ, ਤੈਨੂੰ ਖਰਚਾ ਮਿਲਦਾ ਕਿ ਨਹੀਂ ਮਿਲਦਾ, ਤੈਨੂੰ ਸੱਸ ਰੋਟੀ ਪਾਣੀ ਦੀ ਮਦਦ ਕਰਦੇ ਕਿ ਨਹੀਂ ਕਰਦੀ, ਵਿਆਹ ਸ਼ਾਦੀ ਵਿੱਚ ਕੱਪੜੇ ਮਿਲਦੇ ਕਿ ਨਹੀਂ ਮਿਲਦੇ।
ਹੂੰ ਫਿਰ ਬਾਅਦ ਚੋਂ ਜਦੋਂ ਦੋ ਦੋ ਤਿੰਨ ਮੀਟਿੰਗਾਂ ਕਰਦੇ ਆ, ਫਿਰ ਉਹ ਅ, ਦੇਵੀ ਨਹੀਂ ਕਹਿੰਦੀ ਕਦੇ, ਬਾਬਾ ਜੀ ਆ ਲੈ ਲਓ ਤੁਸੀਂ ਚੜਾਵਾ?
ਨਹੀਂ ਨਹੀਂ, ਉਹ ਪਰ ਅਸੀਂ ਅਸੀਂ ਕਹਿੰਦੇ ਵੀ ਸਾਨੂੰ ਨਾ ਬਾਬੇ ਨੇ ਸਰਾਪ ਦਿੱਤਾ ਹੋਇਆ ਵੀ ਜੇ ਅਸੀਂ ਵਿੱਚੋਂ ਕਮਾ ਲਏ, ਸਾਡੀਆਂ ਸ਼ਕਤੀਆਂ ਖਤਮ।
ਹੂੰ ਸਾਡੀ ਸ਼ਕਤੀ ਆ।
ਇਸ ਕਰਕੇ ਅਸੀਂ ਪੈਂਟ ਕੋਟ ਵੀ ਪਾਉਂਦੇ ਆ, ਟਾਈ ਵੀ ਲਗਾਉਂਦੇ ਆ, ਅਸੀਂ ਕਹਿੰਦੇ ਵੀ ਕੰਮ ਕੰਮ ਵੀ ਕਰਦੇ ਆ।